ਅੱਜ 2 ਨਵੰਬਰ ਦੇ ਰਿਸ਼ਤੇ ਨੇ ਜੀ ਮੁੰਡੇ ਤੇ ਕੁੜੀਆਂ ਦੇ ਤੁਹਾਡੇ ਨਾਲ ਜਿਹੜਾ ਵੀ ਰਿਸ਼ਤਾ ਮੈਚ ਹੁੰਦਾ ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ ਤੇ ਜਾਂਚ ਪੜਤਾਲ ਤੋਂ ਬਾਅਦ ਹੀ ਆਪਣੇ ਰਿਸ਼ਤੇ ਪੱਕੇ ਕਰੋ ਜੀ ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਆ ਜੀ ਨਾਮ ਵਿਸ਼ਾਲ ਸ਼ਰਮਾ ਅੰਮ੍ਰਿਤਸਰ ਸਾਹਿਬ ਤੋਂ ਹੈ ਜੀ ਮੁੰਡਾ ਕਾਸਟ ਬ੍ਰਾਹਮਣ ਗੋਤ ਇਹਨਾਂ ਦਾ ਭਾਰਸਰ ਹੈ ਤੇ ਕੌਸ਼ਲ ਹੈ ਜੀ ਉਮਰ ਮੁੰਡੇ ਦੀ 16/12/1997 ਦੇ ਵਿੱਚ ਜਨਮ ਹੈ ਜੀ ਤੇ ਕੱਦ 5 ਫੁੱਟ 8 ਇੰਚ ਹੈ ਪੜ੍ਹਾਈ ਗ੍ਰੈਜੂਏਸ਼ਨ ਕਰੀ ਹੋਈ ਹੈ ਜੀ ਭੈਣ ਇਹਨਾਂ ਦੀ ਇੱਕ ਕੈਨੇਡਾ ਦੇ ਵਿੱਚ ਮੁੰਡੇ ਦੇ ਪਿਤਾ ਪੰਜਾਬ ਪੁਲਿਸ ਦੇ ਵਿੱਚ ਨੇ ਜੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਕੰਮ ਕਰ ਹੈ ਜੀ ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ ਵਾਹੀ ਜੋਗ ਜ਼ਮੀਨ ਹੈ ਜੀ ਪਰਿਵਾਰ ਦੇ ਕੋਲ ਸੋ ਬਹੁਤ ਵਧੀਆ ਘਰ ਪਰਿਵਾਰ ਆ ਤੇ ਆਮਦਨ ਹੈ ਜੀ ਪਰਿਵਾਰ ਵੱਲੋਂ ਮੰਗ ਹੈ ਜੀ ਕੈਨੇਡਾ ਦੀ ਲੜਕੀ ਨੂੰ ਪਹਿਲਾ ਪੰਜਾਬ ਤੋਂ ਹੋਵੇ ਤਾਂ ਨਰਸਿੰਗ ਕਰੀ ਹੋਵੇ ਜੀ ਲੜਕੀ ਨੇ Hindu ਪਰਿਵਾਰ ਹੀ ਇਹਨਾਂ ਨਾਲ ਸੰਪਰਕ ਕਰਨ ਜੀ ਸੋ ਅੰਮ੍ਰਿਤਸਰ ਸਾਹਿਬ ਪਠਾਨਕੋਟ ਗਰਦਾਸਪੁਰ ਜਲੰਧਰ ਹੁਸ਼ਿਆਰਪੁਰ ਏਰੀਆ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ ਜੀ ਕਾਲੀਪੱਟੀ ਚ ਪਰਿਵਾਰ ਦੇ ਦੋ ਨੰਬਰ ਨੇ ਜੀ ਤੁਸੀਂ ਸਿੱਧੇ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ ਅਗਲਾ ਰਿਸ਼ਤਾ ਹੈ ਜੀ ਨਾਮ ਕੌਰ ਪਤਾ ਜਨਮ ਪੂਚੋ ਮੰਡੀ ਦੇ ਵਿੱਚ ਹੈ ਜੀ ਲੜਕੀ ਦਾ ਕਾਸਟ ਇਹਨਾਂ ਦੀ ਸੋਣੀ ਰਾਜਪੂਤ ਹੈ ਗੋਤ ਇਹਨਾਂ ਦਾ ਢੱਲ ਹੈ ਜੀ ਲੜਕੀ ਸੋਹਣੀ ਸੁਨੱਖੀ ਤੇ ਪਤਲੀ ਹੈ ਜੀ ਉਮਰ 12/6/1994 ਦੇ ਵਿੱਚ ਜਨਮ ਹੈ ਜੀ ਉੱਧ 5 ਫੁੱਟ 3 ਇੰਚ ਭਰਾ ਕੈਨੇਡਾ ਵਰਕ ਕਰ ਰਿਹਾ ਜੀ ਪਿਤਾ ਇਹਨਾਂ ਦੇ ਜੁਵੈਲਰ ਸ਼ਾਪ ਤੇ ਕੰਮ ਕਰਦੇ ਨੇ ਜੀ ਕੰਮ ਕਰ ਹੈ ਜੀ ਲੜਕੀ ਦਾ ਲੜਕੀ ਕੈਨੇਡਾ ਦੀ ਪੀਆਰ ਹੈ ਪਰਿਵਾਰ ਦੀ ਮੰਗ ਹੈ ਜੀ ਕੈਨੇਡਾ ਲੜਕੇ ਨੂੰ ਪਹਿਲਾ ਲੜਕਾ ਵਧੀਆ ਪਰਿਵਾਰ ਦਾ ਵੈਸ਼ਨੋ ਹੋਵੇ ਜੀ ਸੋ ਕਾਲੀ ਪੱਟੀ 'ਚ ਲੜਕੀ ਦੇ ਪਰਿਵਾਰ ਦਾ ਨੰਬਰ ਹੈ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਅਗਲਾ ਰਿਸ਼ਤਾ ਹੈ ਜੀ ਨਾਮ ਨਵਜੋਤ ਕਨਵਰ ਕਾਸਟ ਮੁੰਡੇ ਦੀ ਰਾਮ ਗੜੀਆ ਗੋਤ ਇਹਨਾਂ ਦਾ ਭਵਰਾ ਤੇ ਸਿਰਾ ਉਮਰ ਹੈ ਜੀ 14 11 1985 ਦੇ ਵਿੱਚ ਜਨਮ ਹੈ ਜੀ ਜਨਮ ਟਾਈਮ ਹੈ 12:24 ਪੀਐਮ ਕੱਦ ਮੁੰਡੇ ਦਾ 6 ਫੁੱਟ ਹੈ ਜੀ ਪੜ੍ਹਾਈ ਕਰੀਏ ਮੁੰਡੇ ਨੇ ਪਲੱਸ 2 ਪਾਸ ਪਿਤਾ ਇਹਨਾਂ ਦੇ ਕਨਵਰਜੀਤ ਸਿੰਘ ਨੇ ਮਾਤਾ ਦਿਵਿੰਦਰ ਕਨਵਰ ਨੇ ਭੈਣ ਇੱਕ ਮੈਰਿਡ ਹੈ ਜੀ ਮੁੰਡੇ ਦਾ ਕੰਮਕਾਰ ਹੈ ਜੀ ਮੁੰਡਾ ਗਵਰਨਮੈਂਟ ਜੋਬ ਕਰਦਾ ਰੇਲਵੇ ਡਿਪਾਰਟਮੈਂਟ ਦੇ ਵਿੱਚ ਇਹ ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਪੜ੍ਹੀ ਲਿਖੀ ਹੋਵੇ ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਸਿੱਧੀ ਗੱਲ ਬਾਤ ਤੁਸੀਂ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ ਅਗਲਾ ਰਿਸ਼ਤਾ ਹੈ ਜੀ ਨਾਮ ਲੜਕੇ ਦਾ ਰਿਸ਼ਤਾ ਪਤਾ ਜਲੰਧਰ ਸਿਟੀ ਤੋਂ ਕਾਸਟ ਇਹਨਾਂ ਦੀ ਐਸਸੀ ਅਧਰਮੀਆਂ ਹੈ ਜੀ ਉਮਰ ਮੁੰਡੇ ਦੀ 9 6 1986 ਦੇ ਵਿੱਚ ਜਨਮ ਹੈ ਜੀ ਅਨਮੈਰਿਡ ਹੈ ਜੀ ਮੁੰਡਾ ਕੱਦ ਇਹਨਾਂ ਦਾ 6 ਫੁੱਟ ਹੈ ਪੜ੍ਹਾਈ ਕਰੀ ਹੈ ਜੀ ਪਲੱਸ 2 ਕੰਪਿਊਟਰ ਦੇ ਨਾਲ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ ਮਾਤਾ ਦਾ ਸਰਨੇਮ ਹੈ ਜੀ ਜਾਖੂ ਪੀਤਾ ਇਹਨਾਂ ਦੇ ਗਵਰਨਮੈਂਟ ਜੌਬ ਤੋਂ ਰਟਾਇਰਡ ਨੇ ਜੀ ਭੈਣਾ ਮੁੰਡੇ ਦੀਆਂ ਦੋ ਨੇ ਜੀ ਮੈਰਿਡ ਨੇ ਇੰਗਲੈਂਡ ਤੇ ਅਮਰੀਕਾ ਦੇ ਵਿੱਚ ਕੰਮ ਕਰ ਹੈ ਜੀ ਮੁੰਡਾ ਮਾਰਕੀਟਿੰਗ ਦਾ ਬਹੁਤ ਵਧੀਆ ਕੰਮ ਕਰਦਾ ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ ਮੁੰਡੇ ਦੀ ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ ਜਲੰਧਰ ਹੁਸ਼ਿਆਰ ਪੁਰ ਕਪੂਰਥਲਾ ਨਮਾ ਸ਼ਹਿਰ ਤੇ ਫਗਵਾੜਾ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ ਜੀ ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਤੁਸੀਂ ਕਰ ਸਕਦੇ ਹੋ ਜੀ ਅਗਲਾ ਰਿਸ਼ਤੇ ਦੀ ਨਾਮ ਕੌਰ ਪਤਾ ਸ਼੍ਰੀ ਮੁਖਤਸਰ ਸਾਹਿਬ ਦੀ ਲੜਕੀ ਹੈ ਜੀ ਜੱਟ ਸਿੱਖ ਕਾਸਟ ਤੋਂ ਉਮਰ 21993 ਦੇ ਵਿੱਚ ਜਨਮ ਹੈ ਜੀ ਕੱਦ 5 ਫੁੱਟ 3 ਇੰਚ ਹੈ ਜੀ ਹਾਊਸ ਵਾਈਫ ਵਿਡੋ ਹੈ ਜੀ ਲੜਕੀ ਇਹ ਇਹਨਾਂ ਕੋਲ ਇੱਕ ਬੇਟੀ ਹੈ ਜੀ ਔਰ ਇਹਨਾਂ ਦਾ ਇੱਕ ਬਾਹਰ ਹੈ ਭੈਣਾਂ ਦੋ ਨੇ ਜੀ ਇੱਕ ਇੰਡੀਆ ਦੇ ਵਿੱਚ ਹੈ ਪੜਾਈ ਪਲੱਸ 2 ਪਾਸ ਹੈ ਜੀ ਲੜਕੀ ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਤਲਾਕਸ਼ੁਦਾ ਹੋਵੇ ਆਰਮੀ ਦੇ ਵਿੱਚ ਹੋਵੇ ਜੀ ਜਾਂ ਫਿਰ ਬਾਹਰ ਕੰਟਰੀ ਦੇ ਵਿੱਚ ਹੋਵੇ ਵਧੀਆ ਘਰ ਪਰਿਵਾਰ ਹੋਵੇ ਜੀ ਮੁੰਡੇ ਦਾ ਸੋ ਨਾਲ ਬੇਟੀ ਨੂੰ ਐਕਸੈਪਟ ਕਰੇ ਜੀ ਜੱਟ ਸਿੱਖ ਪਰਿਵਾਰ ਹੀ ਇਹਨਾਂ ਨਾਲ ਸੰਪਰਕ ਕਰਨ ਜੀ ਸੋ ਮੇਲ ਮਿਲਦੇ ਪਰਿਵਾਰ ਹੀ ਇਹਨਾਂ ਨਾਲ ਸੰਪਰਕ ਕਰਨ ਜੀ ਤੁਸੀਂ ਵਟਸਐਪ ਕਾਲ ਕਰ ਸਕਦੇ ਹੋ ਪਰਿਵਾਰ ਨੂੰ ਵਟਸਐਪ ਨੰਬਰ ਕਾਲੀ ਪੱਟੀ ਦੇ ਵਿੱਚ ਪਰਿਵਾਰ ਦਾ ਚੱਲ ਰਿਹਾ ਜੀ ਅਗਲਾ ਰਿਸ਼ਤਾ ਜੀ ਨਾਮ ਸੁਖਪ੍ਰੀਤ ਸਿੰਘ ਕਾਸਟ ਮੁੰਡੇ ਦੀ ਰਾਮਗੜੀਆ ਗੋਤ ਇਹਨਾਂ ਦਾ ਤੰਜਾਲ ਹੈ ਤੇ ਮਾਥਰੋ ਉਮਰ 19 ਤੋਂ 1994 ਦੇ ਵਿੱਚ ਜਨਮ ਹੈ ਜੀ ਜਨਮ ਟਾਈਮ ਹੈ 12:30 AM ਜਨਮ ਸਥਾਨ ਡੇਰਾ ਬੱਸੀ ਦੇ ਵਿੱਚ ਹੈ ਜੀ ਕੱਦ 5 ਫੁੱਟ 7 ਇੰਚ ਹੈ ਪੜਾਈ ਕਰੀ ਹੈ ਜੀ ਡਿਪਲੋਮਾ ਸੀਐਸਸੀ ਬੀਟੈਕ ਸੀਐਸਸੀ ਭੈਣ ਮੁੰਡੇ ਦੀ ਇੱਕ ਹੈ ਜੀ ਕੈਨੇਡਾ ਦੇ ਵਿੱਚ ਪਿਤਾ ਭੁਪਿੰਦਰ ਸਿੰਘ ਅਕਾਊਂਟ ਮੈਨੇਜਰ ਨੇ ਜੀ ਮਾਤਾ ਇਹਨਾਂ ਦੇ ਕਨਵਲਜੀਤ ਕੌਰ ਹਾਊਸ ਵਾਈਫ ਨੇ ਸੋ ਮੁੰਡੇ ਦਾ ਕੰਮਕਾਰ ਹੈ ਜੀ ਵਰਕਿੰਗ ਐਸ ਪੀਐਚਪੀ ਵੈਬ ਡਿਵੈਲਪਰ ਇਨ ਟਰੈਵਲ ਕੰਪਨੀ ਯੂਐਸਸੀ ਵੈਸਟ ਕੰਪਨੀ ਸੈਲਰੀ ਹੈ ਜੀ 9.6 ਲੱਖ ਪਰਿਵਾਰ ਦਾ ਨੰਬਰ ਕਾਲੀ ਪੱਟੀ 'ਚ ਹੈ ਜੀ ਸਿੱਧੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਸੋ ਅਗਲਾ ਰਿਸ਼ਤਾ ਹੈ ਜੀ ਨਾਮ ਵਰਿੰਦਰਜੀਤ ਸਿੰਘ ਵਿਰਦੀ ਹੈ ਜੀ ਮੁੰਡਾ ਪਤਾ ਅਮਰitsar ਸਾਹਿਬ ਤੋਂ ਕਾਸਟ ਇਹਨਾਂ ਦੀ ਰਾਮਗੜੀਆ ਉਮਰ ਹੈ ਜੀ 311 1993 ਦੇ ਵਿੱਚ ਜਨਮ ਹੈ ਜੀ ਕੱਦ 5 ਫੁੱਟ 7 ਇੰਚ ਹੈ ਮੁੰਡੇ ਦਾ ਪੜ੍ਹਾਈ ਮੁੰਡੇ ਨੇ ਆਈਟੀਆਈ ਮਕੈਨਿਕ ਦੀ ਕੀਤੀ ਹੋਈ ਹੈ ਜੀ ਮੋਟਰ ਵਹੀਕਲ 3 ਇਅਰ ਦੀ ਸੋ ਪਿਤਾ ਤੇਜਿੰਦਰ ਸਿੰਘ ਵਿਰਦੀ ਰਿਟਾਇਰਡ ਨੇ ਜੀ ਪੋਸਟ ਆਫੀਸਰ ਪੈਨਸ਼ਨਰ ਨੇ ਜੀ ਮਾਤਾ ਇਹਨਾਂ ਦੇ ਜਸਵੀਰ ਕੌਰ ਹਾਊਸ ਵਾਈਫ ਨੇ ਭੈਣ ਮੁੰਡੇ ਦੀ ਇੱਕ ਮੈਰਿਡ ਹੈ ਜੀ ਗਵਰਨਮੈਂਟ ਜੌਬ ਤੇ ਉਰਾ ਇੱਕ ਮੈਰਿਡ ਹੈ ਜੌਬ ਤੇ ਸੋ ਕੰਮ ਕਰੇ ਜੀ ਮਕੈਨੀਕਲ ਇੰਜੀਨੀਅਰ ਹੈ ਮੁੰਡਾ ਅਦਿੱਤਿਅ ਬਰਲਰ ਨੀਵਲ એનર્ਜੀ ਸੈਮੀ ਗਵਰਨਮੈਂਟ ਜੌਬ ਕਰਦਾ ਹੈ ਜੀ 45000 ਰੁਪਏ ਤਨਖਾਹ ਜੀ ਮੁੰਡੇ ਦੀ ਸੋ ਮੰਗੇ ਪਰਿਵਾਰ ਦੀ ਕੁੜੀ ਪੜ੍ਹੀ ਲਿਖੀ ਹੋਵੇ ਜੀ ਰਾਮਗੜੀਆ ਪਰਿਵਾਰ ਤੋਂ ਹੋਵੇ ਤੇ ਪੋਸਟ ਕਰੀ ਹੋਵੇ ਜੀ ਲੜਕੀ ਨੇ ਸੋ ਕਾਲੀ ਪੱਟੀ ਚ ਪਰਿਵਾਰ ਦਾ ਨੰਬਰ ਹੈ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ ਪਤਾ ਜੀ ਰਕਪੂਰ ਮਹਾਲੀ ਤੋਂ ਕਾਸਟ ਸੈਣੀ ਗੋਤ ਗ ਗਿਆਨ ਉਮਰ 27 1999 ਦੇ ਵਿੱਚ ਜਨਮ ਹੈ ਜੀ ਕੱਦ 5 ਫੁੱਟ 11 ਇੰਚ ਹੈ ਪੜਾਈ ਬੀਏ ਪਾਸ ਹੈ ਜੀ ਮੁੰਡਾ ਭੈਣ ਇੱਕ ਮੈਰਿਡ ਹੈ ਭਰਾ ਵੀ ਇੱਕ ਮੈਰਿਡ ਹੈ ਮਾਤਾ ਇਹਨਾਂ ਦੇ ਐਕਸਪਾਇਰ ਨਹੀਂ ਜੀ ਕੰਮਕਾਰ ਹੈ ਜੀ ਮੁੰਡਾ ਰੈਸਟੋਰੈਂਟ ਮੈਨੇਜਰ ਹੈ ਪਰਿਵਾਰ ਦੀ ਮੰਗ ਹੈ ਜੀ ਕੁੜੀ ਪਲੱਸ 2 ਪਾਸ ਹੋਵੇ ਦਾਜ ਦੇਹਜ ਦੀ ਕੋਈ ਮੰਗ ਨਹੀਂ ਜੀ ਸਿੰਪਲ ਵਿਆਹ ਕਰਨਾ ਪਰਿਵਾਰ ਨੇ ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਮੁੰਡੇ ਦੇ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ ਪਰਿਵਾਰਾਂ ਦੇ ਨੰਬਰ ਸਮੇਤ ਨੇ ਤੁਹਾਡੇ ਨਾਲ ਜਿਹੜਾ ਵੀ ਰਿਸ਼ਤਾ ਮੈਚ ਹੁੰਦਾ ਜਿਸ ਤਰ੍ਹਾਂ ਨੇ ਪਰਿਵਾਰ ਨੇ ਆਪਣੀ ਮੰਗ ਦੇ ਵਿੱਚ ਲਿਖਵਾਇਆ ਹੋਇਆ ਜੀ ਤਾਂ ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਪੁੱਛਗਿੱਛ ਕਰੋ ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ ਧੰਨਵਾਦ ਜੀ ਸਾਰਿਆਂ ਦਾ